this is the phone is the, called as the journey you can see and we are the brand ambassador and the photo shoot of the journey te bahut ananda reha shoot kar rahe haan bahut sare ready ho gaye haan te fir dobara online honge saara nu pyar ajj kai wari online honge hi hello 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 folks this is the phone is the, called as the journey ਯੂ ਕੈਨ ਸੀ ਐਂਡ ਵੀ ਆਰ ਦਾ ਬ੍ਰਾਂਡ ਇਨਵੈਸਟਰ ਐਂਡ ਦਾ ਫੋਟੋ ਸ਼ੂਟ ਆਫ ਦਾ ਜਰਨੀ ਤੇ ਬਹੁਤ ਆਨੰਦ ਆ ਰਿਹਾ ਹੈ ਸ਼ੂਟ ਕਰ ਰਹੇ ਹਾਂ ਬਸ ਸਾਰ ਰੈਡੀ ਹੋ ਗਏ ਹਾਂ ਤੇ ਫਿਰ ਦੁਬਾਰਾ ਆਨਲਾਈਨ ਹੋਣੀ ਹੈ ਸਾਰਿਆਂ ਨੂੰ ਪਿਆਰ ਅੱਜ ਕਈ ਵਾਰੀ ਆਨਲਾਈਨ ਹੋਵਾਂਗੇ ਬਾਏ ਹਲੋ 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 ਫੋਕਸ ਥਿਸ ਇਜ਼ ਦਾ ਫੋਨ ਇਜ਼ ਦਾ ਕਾਲਡ ਇਜ਼ ਦਾ ਜਰਨੀ ਯੂ ਕੈਨ ਸੀ ਐਂਡ ਵੀ ਆਰ ਦਾ ਬ੍ਰਾਂਡ ਇਨਵੈਸਟਰ ਨੰਦਾਰੇ ਜੀ ਸ਼ੁਰੂ ਕਰ ਰਹੇ ਆ ਬਸ ਸਾਰਾ ਰੈਡੀ ਹੋ ਗਿਆ ਤੇ ਫਿਰ ਦੁਬਾਰਾ ਆਨਲਾਈਨ ਹੋ ਜਾਈਏ ਸਾਰਾ ਨੂੰ ਪਿਆਰ ਅੱਜ ਕਈ ਵਾਰੀ ਆਨਲਾਈਨ ਹੋਵਾਂਗੇ ਹਾਈ